ਮੰਗੇਗਾ ਤੈਨੂੰ ਦੇ ਦਿਆਂਗੇ। ਤੇ ਇੰਨਾ ਪਾਪੀ ਨੇ ਅੱਗੋਂ ਸ਼ਬਦ ਵਰਤੇ, ਕਹਿੰਦਾ ਤੁਹਾਡੇ ਕੋਲ ਬਚਿਆ ਹੀ ਕੀ ਜੋ ਮੈਨੂੰ ਦੇਣਾ। ਉੱਥੇ ਨਾ ਜੀ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਘਰ ਦੇ ਵਿੱਚ ਬੰਦ ਕਰ ਜਾਂਦਾ ਵੀ ਕਿਤੇ ਚਲੇ ਨਾ ਜਾਣ। ਇਹ ਮੋਰਿੰਡੇ ਪਹੁੰਚ ਜਾਂਦਾ। ਮੋਰਿੰਡਾ ਉਸ ਵੇਲੇ ਮੁਗਲਾਂ ਦਾ ਇੱਕ ਥਾਣਾ ਸੀ, ਜਿਹਦੇ ਵਿੱਚ ਕੁਝ ਸਿਪਾਹੀ ਸਨ ਤੇ ਜਾਨੀ ਖਾਂ ਮਾਨੀ ਖਾਂ ਦੋ ਦਰੋਗੇ ਸਨ। ਉਹਨਾਂ ਨੂੰ ਜਾ ਕੇ ਕਹਿੰਦਾ ਕਿ ਜੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਜਾਂ ਉਹਨਾਂ ਦੇ ਘਰ ਦੇ ਜੀ ਕੋਈ ਪਕੜਾ ਦੇਵੇ ਤੇ ਕੀ ਮਿਲੇਗਾ? ਉਹ ਕਹਿੰਦੇ ਜੀ ਉਹਨੂੰ ਜਗੀਰਾਂ ਮਿਲਣਗੀਆਂ। ਕਹਿੰਦਾ ਮੇਰੇ ਨਾਲ ਪੱਕੀਆਂ ਕਰੋ ਵੀ ਜੇ ਮੈਂ ਪਕੜਾਵਾਂਗਾ ਤੇ ਮੈਨੂੰ ਮਿਲਣਗੀਆਂ। ਉਹਨਾਂ ਨਾਲ ਪੱਕੀਆਂ ਕਰਦਾ ਤੇ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਪੁੱਤਰ, ਉਹਨਾਂ ਦੀ ਮਾਤਾ ਮੈਂ ਘਰ ਦੇ ਵਿੱਚ ਆਪਣੇ ਕੈਦ ਕੀਤੀ, ਇਹਨੇ ਸ਼ਬਦ ਵਰਤੇ। ਕਹਿੰਦਾ ਜਾਓ ਫੜ ਲਿਆਓ। ਜਾਨੀ ਖਾਂ ਮਾਨੀ ਖਾਂ ਆਪਣੇ ਨਾਲ ਸਿਪਾਹੀ ਲੈਂਦੇ ਨੇ, ਇਸ ਖੇੜੀ ਪਿੰਡ ਵਿੱਚ ਆ ਜਾਂਦੇ ਨੇ। ਇਹ ਪਿੰਡ ਦਾ ਨਾਮ ਪਹਿਲਾਂ ਖੇੜੀ ਸੀ, ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਥੇ ਜਦੋਂ ਹਮਲਾ ਕੀਤਾ, ਖੇੜੀ ਉਖੇੜੀ ਹੋ ਗਿਆ, ਬਾਅਦ ਵਿੱਚ ਸਹੇੜੀ ਵਸਿਆ। ਉਸ ਪਿੰਡ ਵਿੱਚ ਇਹ ਸਿਪਾਹੀ ਪਹੁੰਚਦੇ ਨੇ, ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਬੰਦੀ ਬਣਾ ਕੇ ਗੱਡਿਆਂ ਤੇ ਬਹਾ ਕੇ ਇਸ ਪਿੰਡ ਤੋਂ ਫਿਰ ਮੋਰਿੰਡੇ ਲੈ ਕੇ ਆਉਂਦੇ ਨੇ। ਜਿਹੜੀ ਆਹ ਰਾਤ ਆਪਾਂ ਗੁਜ਼ਾਰਨੀ ਹੈ ਨਾ ਪਿਆਰਿਓ, ਇਹ ਰਾਤ ਸਾਹਿਬਜ਼ਾਦਿਆਂ ਦੀ ਮੋਰਿੰਡੇ ਥਾਣੇ ਦੇ ਵਿੱਚ ਲੰਘੀ ਸੀ। ਤੇ ਜਿਹੜੇ ਇਹ ਜਾਨੀ ਖਾਂ ਤੇ ਮਾਨੀ ਖਾਂ ਸੀ ਨਾ, ਇਹ ਕੋਈ ਪੱਧਰੇ ਨਹੀਂ ਔਰ ਨਾ ਕੋਈ ਦਇਆਵਾਨ ਸਨ। ਇਹਨਾਂ ਨੂੰ ਆਪਣਾ ਲੋਭ ਸੀ ਕਿ ਜੇ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਇਸਲਾਮ ਕਬੂਲ ਕਰਾ ਲਈਏ ਤੇ ਫਿਰ ਵਜ਼ੀਰ ਖਾਨ ਕੋਲ ਲੈ ਕੇ ਜਾਈਏ ਤੇ ਸਾਨੂੰ ਬੜੀਆਂ ਜਗੀਰਾਂ ਮਿਲਣਗੀਆਂ, ਸਾਡੀਆਂ ਤਰੱਕੀਆਂ ਹੋ ਜਾਣਗੀਆਂ। ਇਹ ਜਾਨੀ ਖਾਂ ਤੇ ਮਾਨੀ ਖਾਂ ਨੇ ਦੋਵਾਂ ਨੇ ਮੋਰਿੰਡੇ ਥਾਣੇ ਦੇ ਵਿੱਚ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਤੇ ਸਾਰੀ ਰਾਤ ਤਸ਼ੱਦਦ ਕੀਤੇ ਸਨ। ਇੱਥੋਂ ਤੱਕ ਜ਼ਿਕਰ ਮਿਲਦਾ ਹੈ, ਦੂਨਾ ਸਿੰਘ ਹੰਡੂਰੀਆ ਲਿਖਦਾ, ਮਾਤ ਗੂਜਰੀ ਬਾਂਧ ਦੀਨੀ ਤੋਬਰ ਮਿਰਚਾਂ ਚਾੜ ਕੇ। ਕਹਿੰਦੇ ਮਾਤਾ ਗੁਜਰ ਕੌਰ ਜੀ ਦੇ ਮੁਖ ਤੇ ਇੱਕ ਇਹੋ ਜਿਹਾ ਕੱਪੜਾ ਬੰਨਿਆ ਗਿਆ ਜਿਹਦੇ ਵਿੱਚ ਮਿਰਚਾਂ ਭਰੀਆਂ ਹੋਈਆਂ ਸਨ, ਤਾਂ ਕਿ ਜਦੋਂ ਸਾਹ ਲੈਣ ਉਹਨਾਂ ਨੂੰ ਤਕਲੀਫ ਹੋਵੇ, ਉਹਨਾਂ ਨੂੰ ਤਕਲੀਫ ਵਿੱਚ ਸਾਹਿਬਜ਼ਾਦੇ ਵੇਖਣਗੇ। ਤੇ ਸੁਭਾਵਿਕ ਹੈ, ਬੱਚਾ ਜਿਹੜਾ ਨਾ ਜੀ, ਉਹ ਜਦੋਂ ਮਾਂ-ਬਾਪ ਨੂੰ ਦੁੱਖ ਵਿੱਚ ਵੇਖੇਗਾ ਤਾਂ ਉਹ ਕੁਰਲਾਏਗਾ, ਉਹ ਆਖੇਗਾ ਦੀ ਛੱਡ ਦਿਓ। ਇਹਨਾਂ ਨੇ ਉਹ ਵੀ ਜੁਗਤੀ ਵਰਤੀ, ਪਰ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਸਾਹਿਬ ਜੀ ਦੇ ਫਰਜ਼ੰਦ ਸਨ। ਉਹਨਾਂ ਨੂੰ ਵੀ ਬੋਰੀਆਂ 'ਚ ਬੰਨ੍ਹ ਕੇ ਸਜ਼ਾ ਦਿੱਤੀ ਜਾਂਦੀ, ਸ਼ਮਕਾਂ ਮਾਰੀਆਂ ਜਾਂਦੀਆਂ, ਸਾਰੀ ਰਾਤ ਸਾਹਿਬਜ਼ਾਦਿਆਂ ਨੂੰ ਸੌਣ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਤਸ਼ੱਦਦ ਦਿੱਤਾ ਜਾਂਦਾ। ਆਹ ਜਿਹੜੀ ਰਾਤ ਅਸੀਂ ਸੌਂ ਕੇ ਲੰਘਾ ਲੈਣੀ ਹੈ ਨਾ, ਮੇਰੇ ਕਲਗੀਧਰ ਸਾਹਿਬ ਦੇ ਸਾਹਿਬਜ਼ਾਦਿਆਂ ਨੇ ਇਹ ਸਾਰੀ ਰਾਤ ਤਸ਼ੱਦਦ ਝੱਲੇ ਸਨ।
ਅੱਜ ਦੀ ਰਾਤ ਸਾਹਿਬਜ਼ਾਦਿਆਂ ਦੀ ਮੋਰਿੰਡੇ ਥਾਣੇ ਦੇ ਵਿੱਚ ਲੰਘੀ, ਜਿਨ੍ਹਾਂ ਨੂੰ ਚੇਤੇ ਕਰਦਿਆਂ ਹੋਇਆਂ ਆਪਾਂ ਨਾਮ ਸਿਮਰਨ ਵਿੱਚ ਜੁੜੇ ਹਾਂ। ਆਓ ਆਪਾਂ ਉਹਨਾਂ ਦੇ ਵਰਗੇ ਬਣਨ ਦਾ ਯਤਨ ਕਰੀਏ। ਬਣ ਤੇ ਨਹੀਂ ਸਕਦੇ, ਪਰ ਉਹਨਾਂ ਦੇ ਦੱਸੇ ਸਿਧਾਂਤ ਤੇ ਚੱਲੀਏ। ਖੰਡੇ ਬਾਟੇ ਦੀ ਪੌਲ ਲਿਓ, ਅੰਮ੍ਰਿਤ ਛਕੋ, ਸਿੰਘ ਸਜੋ। ਕਿਉਂਕਿ ਇਹ ਸ਼ਹੀਦੀ ਦਿਹਾੜੇ ਜਿਹੜੇ ਆਪਾਂ ਮਨਾਉਂਦੇ ਆ ਨਾ, ਤੇ ਮੈਂ ਬੇਨਤੀ ਇਹ ਜ਼ਰੂਰ ਕਰਨੀ ਸੀ ਅੱਜ ਕਿ ਆਪਾਂ ਬੜਾ ਖਰਚਾ ਵੀ ਕਰ ਲੈਂਦੇ ਆ, ਚੰਗੇ ਬੁਲਾਰੇ, ਚੰਗੇ ਢਾਡੀ ਸੱਦਦੇ, ਲੰਗਰਾਂ ਦਾ ਖਰਚ, ਬੜਾ ਖਰਚ ਹੁੰਦਾ ਜੀ ਸਮਾਗਮ ਕਰਨ 'ਚ, ਪਰ ਇਹਦਾ ਛਿੱਟਾ ਵੀ ਕੋਈ ਨਿਕਲੇ ਨਾ, ਵੀ ਜਿੰਨੇ ਆਪਾਂ ਇੱਥੇ ਨਾਮ ਸਿਮਰਨ ਵਿੱਚ ਜੁੜਦੇ ਆ, ਕੋਈ ਤੇ ਦੋ ਚਾਰ ਇਹੋ ਜਿਹੇ ਉੱਠ ਕੇ ਕਹਿਣ ਕਿ ਜੀ ਅਸੀਂ ਅੱਜ ਤੋਂ ਕੇਸ ਨਹੀਂ ਕੱਟਣੇ, ਕੋਈ ਤੇ ਦੋ ਚਾਰ ਉੱਠ ਕੇ ਇਹੋ ਜਿਹੇ ਕਹਿਣ ਕਿ ਮੈਂ ਅੱਜ ਤੋਂ ਖੰਡੇ ਬਾਟੇ ਦੀ ਪੌਲ ਲੈਣ ਦਾ ਬਚਨ ਕਰਦਾ, ਮੈਂ ਗੁਰੂ ਵਾਲਾ ਬਣਨਾ ਹੈ। ਤੇ ਫਿਰ ਇਹਨਾਂ ਨਾਮ ਸਿਮਰਨ ਕੀਤਿਆਂ ਦਾ, ਸਮਾਗਮਾਂ ਦਾ ਫਿਰ ਲਾਭ ਜ਼ਰੂਰ ਜੇ। ਇਸ ਕਰਕੇ ਮਨ ਬਣਾਓ, ਖੰਡੇ ਬਾਟੇ ਦੀ ਪੌਲ ਲਵੋ, ਅੰਮ੍ਰਿਤ ਛਕੋ, ਸਿੰਘ ਸਜੋ। ਇਹੀ ਉਹਨਾਂ ਸਾਹਿਬਜ਼ਾਦਿਆਂ ਦੇ ਨਾਲ ਪ੍ਰੇਮ ਪ੍ਰਗਟਾਵਾ ਹੈ। ਆਓ ਹੁਣ ਆਪਾਂ 6 ਪੌੜੀਆਂ ਆਨੰਦ ਸਾਹਿਬ ਜੀ ਦਾ ਪਾਠ ਕਰਨਾ ਹੈ, ਫਿਰ ਅਰਦਾਸ ਹੋਵੇਗੀ, ਫਿਰ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ, ਦੁੱਧ ਦੇ ਲੰਗਰ ਤਿਆਰ ਨੇ, ਆਪ ਸੰਗਤਾਂ ਨੇ ਛਕ ਕੇ ਘਰਾਂ ਨੂੰ ਚਾਲੇ ਪਾਉਣੇ ਨੇ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਗੁਰ ਇਤਿਹਾਸ ਪੜ੍ਹਦੇ ਹਾਂ, ਬੇਅੰਤ ਭੁੱਲਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ।